ਗੁਰਦੀਪ ਸਿੰਘ ਆ ਜਾਓ।
ਦੇਣਾ ਵੀਰੇ।
ਤੇ ਪ੍ਰਧਾਨ ਰਾਸ਼ਨ ਦੇਣ ਆਈ ਹੈ ਜਿਹੜੀ ਹੜ੍ਹ ਦੇ ਵਿੱਚ ਜਿਹੜੇ ਡੁੱਬੇ ਪਏ ਆ।
ਚਲੋ ਕੋਈ ਗੱਲ ਵਧੀਆ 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 ਜੀ, ਸਾਡੀ ਸਹਾਇਤਾ।
ਚਾਚਾ, ਗੱਲ ਕਰਾਂਗਾ ਮੈਂ ਇੱਕ।
ਸਾਰੀ ਜੀਵਿਕਾ ਜਿਹੜੀ ਡਿਪੈਂਡ ਕਰਦੀ ਹੈ ਝੋਨੇ ਤੇ, ਔਰ ਕਿਤੇ ਨਾ ਕਿਤੇ ਤੁਹਾਡਾ ਜਿਹੜਾ ਕੰਸਰਨ ਹੈ ਉਹ ਵੀ ਸ਼ਹਿਰਾਂ ਨਾਲ ਟੁੱਟ ਚੁੱਕਿਆ ਹੈ। ਮੈਂ ਆਪਣੀ ਟੀਮ ਦੇ ਨਾਲ ਇੱਥੇ ਪਹੁੰਚੀ ਹਾਂ। ਪੂਜਾ ਲੂਥਰਾ ਨਾਮ ਹੈ ਜੀ ਮੇਰਾ, ਕਾਉਂਸਲਰ ਹੈਗੀ ਹਾਂ ਜੀ ਮੈਂ ਫਾਜ਼ਿਲਕਾ ਤੋਂ, ਔਰ ਤੁਹਾਡੇ ਤੱਕ ਪਹੁੰਚ ਕਰ ਰਹੇ ਹਾਂ ਤਾਂ ਕਿ ਤੁਹਾਨੂੰ ਸਾਰਿਆਂ ਨੂੰ ਜਿਹੜੀ ਇਹ ਸਹੂਲਤ ਮੁਹੱਈਆ ਕਰਵਾਈ ਜਾ ਸਕੇ। ਜਿੰਨੇ ਜੋਗੇ ਮੈਂ ਔਰ ਮੇਰੀ ਟੀਮ ਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਡੇ ਤੱਕ ਇਹ ਸਮਾਨ ਪਹੁੰਚਾਇਆ ਜਾਵੇ ਜੀ। ਔਰ ਇਹੀ ਇੱਕ ਪ੍ਰਮਾਤਮਾ ਅੱਗੇ ਅਰਦਾਸ ਕਰਾਂਗੀ, ਦੁਆ ਕਰਾਂਗੀ ਕਿ ਇਹ ਜਿਹੜੀ ਮੁਸੀਬਤ ਦੀ ਘੜੀ ਹੈ।
ਬਹੁਤ ਧੰਨਵਾਦ ਤੁਹਾਡਾ ਜੀ, ਜਿਹੜਾ ਸਾਡੀ ਸੇਵਾ ਜਿਹੜੀ ਸਾਡੀ ਸੇਵਾ ਕਰ ਰਹੇ ਨੇ, ਬਹੁਤ ਧੰਨਵਾਦ ਤੁਹਾਡਾ।
ਸਾਰੇ ਖੁਸ਼ਹਾਲ ਹੋ।
ਵੇਖੋ ਜੀ, ਕਦੇ ਤਾਂ ਸਾਨੂੰ ਜੰਗਾਂ ਦੀ ਮਾਰ ਤੇ ਕਦੇ ਪਾਣੀਆਂ ਦੀ ਮਾਰ ਹੈ, ਕਦੇ ਉਹ ਕੋਈ ਮੁਸੀਬਤ ਬਣ ਜਾਂਦੀ ਹੈ ਉਤੋਂ।
ਚਾਚਾ ਜੀ, ਸੰਨ 47 ਤੋਂ ਤੁਹਾਨੂੰ ਮਾਰ ਵੱਜ ਰਹੀ ਹੈ।
ਹੋ ਜਾਂਦੀ ਹੈ ਤੇ ਪਾਣੀ ਲਿਆਓ, ਠੰਡਾ ਪਾਣੀ।
ਕਦੇ ਜੰਗ ਦੀ ਹੋ ਜਾਵੇ। ਕਦੇ ਵੀ ਸਮਾਨ ਪਿੱਛਾ ਨੂੰ ਕਰਨਾ।
ਦੋ ਜਗ੍ਹਾ ਸਾਰਿਆਂ ਤੇ ਲਿਖੇ ਹੋਏ ਨੇ।
ਨਾ ਤਾਂ ਬੋਲੀ ਮੈਂ।
ਲੋ ਵੀਰੇ।
ਸੁੱਚਾ ਸਿੰਘ, ਠੀਕ ਹੈ ਜੀ।
ਲਓ ਜੀ, ਲਓ।
ਲਓ ਜੀ।
ਜੋ
ਨਾਮ ਬੋਲੋ ਵੀਰੇ।
ਨਾ ਬੋਲੀ ਸਾਨੂੰ।
ਮਨਜੀਤ ਸਿੰਘ ਆ ਗਿਆ ਨਾ? ਮਨਜੀਤ ਸਿੰਘ, ਗੁਰਮੀਤ ਸਿੰਘ। ਹਲੋ ਭਈਆ।
ਹਾਂ, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, 200 ਤੋਂ ਵੱਧ ਪਰਿਵਾਰਾਂ ਦਾ ਰਾਸ਼ਨ ਮੈਡਮ ਲੈ ਕੇ ਆਏ ਨੇ ਇੱਥੇ ਅੱਜ ਬੇੜੀ ਦੇ ਵਿੱਚ ਲੈ ਕੇ ਜਾਣਗੇ ਢੰਗ ਸਿੱਧਾ ਸਿੰਘ, ਕਿਉਂਕਿ ਤੁਸੀਂ ਦੇਖ ਸਕਦੇ ਹੋ ਦੂਰ ਦੂਰ ਤੱਕ ਨਜ਼ਰ ਮਾਰੀਏ ਤਾਂ ਪਾਣੀ ਪਾਣੀ ਹੋ ਚੁੱਕਿਆ ਹੈ, ਲੋਕਾਂ ਦੀਆਂ ਫਸਲਾਂ ਡੁੱਬ ਚੁੱਕੀਆਂ ਨੇ ਤੇ ਮਕਾਨ ਡੁੱਬ ਚੁੱਕੇ ਨੇ, ਮਕਾਨਾਂ ਤੱਕ ਪਾਣੀ ਪਹੁੰਚ ਚੁੱਕਿਆ ਹੈ। ਉਹਨਾਂ ਲਈ ਮੈਡਮ ਦੁੱਧ ਤੇ ਰਾਸ਼ਨ ਤੇ ਪਾਣੀ ਲੈ ਕੇ ਆਏ ਨੇ।
ਦੇਖ ਲਓ, ਰਖਿੰਦੇ ਰੱਖ ਦੋ ਵੀਰੇ, ਰੱਖੋ ਰੱਖੋ ਜੀ, ਰਖਿੰਦੇ ਰੱਖੋ ਰੱਖੋ।
ਆਪਣੇ ਆ ਗਏ ਮੱਖਣ ਸਿੰਘ ਆ ਗਿਆ।
ਆ ਮੈਡਮ, ਸਤਿ ਸ਼੍ਰੀ ਅਕਾਲ ਜੀ।
ਨਾ ਬੋਲੀ ਆ। ਖੜੇ ਨਾ ਮੱਖਣ ਸਿੰਘ ਮੰਮੀ।
ਮੱਖਣ ਮੈਂ
ਹੰਸਾ ਸਿੰਘ ਆਜੋ, ਹੰਸਾ ਸਿੰਘ।
ਅੱਗੇ ਆ ਜਾਓ, ਭਗਵਾਨ ਸਿੰਘ।
ਭਗਵਾਨ ਸਿੰਘ।
ਜਿਹੜਾ ਨਹੀਂ ਭਗਵਾਨ ਮਾਮਾ ਉਰਾ ਇੱਧਰ ਨਹੀਂ ਲਿਖਿਆ ਨਾ, ਉਹ
ਕਹਿੰਦੇ ਭਗਵਾਨ ਸਿੰਘ ਦੇ ਇੱਧਰ ਫੜਾ।
ਹਾਂ, ਠੀਕ ਆ।
ਨਹੀਂ, ਇੱਧਰ ਲੱਗ ਕਰਾ ਦਿੰਦੇ।
ਹਰ ਚੰਦ ਦਾ ਵੀ।
ਹਰ ਚੰਦ ਦਾ ਵੀ ਲੋ ਭੈਣ ਜੀ।
ਨਹੀਂ, ਇਹ ਤਾਂ ਤੁਸੀਂ
ਆ ਇੱਧਰ ਫੜ ਲਓ, ਇੱਧਰ ਫੜ ਲਓ।
ਅੱਗੇ ਜਰਨੈਲ ਸਿੰਘ।
ਆ ਜਾਓ। ਅੱਛਾ, ਤੁਹਾਡਾ ਮੁੰਡਾ ਹੈ।
ਰਾਜ ਸਿੰਘ। ਰਾਜ ਸਿੰਘ ਜੀ, ਰਾਜ ਸਿੰਘ ਉਹ ਆਪਣਾ ਰਾਜ ਸਿੰਘ ਉਹ ਮੇਰੇ ਜਿਨ੍ਹਾਂ ਦੀ ਗੱਲ।
ਰਾਜ ਸਿੰਘ, ਰਾਜ ਸਿੰਘ,
ਇੱਕ ਬਚਨ ਦਾ ਲੈਣਾ, ਇੱਕ ਬਚਨ ਦਾ ਬਚਨ ਲਿਖ। ਇੱਕ ਮਿੰਟ ਰੁਕ ਜਾਓ। ਬਚਨ ਟਾਹਣੀ ਵਾਲਾ। ਸੱਦਰ ਸਿੰਘ, ਸੱਦਰ ਸਿੰਘ ਆ ਤੂੰ ਜਾ। ਸੱਦਰ ਸਿੰਘ ਬਣ ਸਿੰਘ, ਰਾਜ ਸਿੰਘ ਇਹਨਾਂ
ਠੀਕ ਹੈ, ਆ ਜਾ ਇੱਧਰ ਆ।
ਰੇਸ਼ਮ ਦਾ ਵੀ ਹੋ ਗਿਆ।
ਬਣ ਗਿਆ ਲੇਖ ਸਿੰਘ।
ਹਾਂ, ਦੇ ਲਿਆ, ਦੇ ਲਿਆ। ਆ ਜਾਓ ਬਾਬੂ।
ਬਾਈ ਜੀ, ਹੱਥ ਨਾ ਕਰੋ। ਬਲਕਵਾਰ ਬਲਵੀਰ
ਜਾ ਯਾਰ ਜਾ।
ਪ੍ਰਕਾਸ਼ ਸਿੰਘ, ਇੱਧਰ ਵੇਖਿਓ ਜੀ, ਇੱਧਰ ਵੇਖੋ ਬੇਟਾ। ਬਲਕਾਰ ਸਿੰਘ, ਅਜੇ ਨਾ ਪਏ ਨੇ, ਅਜੇ ਵਾਧੂ ਪਏ ਨੇ। ਵੀਰ ਉਰੇ ਆਇਆ। ਏ ਮਾਤਾ, ਇੱਕ ਹੋਰ ਦੇ ਇਹਨਾਂ ਨੂੰ ਹੁਕਮਾ ਬਾਈ ਦਾ।
ਫੋਨ ਆ ਬਾਈ ਕੋਲੇ ਕਰੀ ਜਾਂਦਾ ਇਹਦਾ ਫੋਨ ਦੂਜਾ।
ਹਾਂਜੀ, ਦੋ। ਜੋਗਿੰਦਰ ਸਿੰਘ, ਮੰਮੀ ਆਵੇਂ ਤੁਸੀਂ ਆਪਣਾ। ਜੋਗਿੰਦਰ ਸਿੰਘ।
ਆ ਜਾਓ ਭੈਣ ਜੀ।
ਜੋਗਿੰਦਰ ਸਿੰਘ।
ਆ ਲਓ ਭੈਣ ਜੀ।
ਗੁਰਜੀਤ ਸਿੰਘ ਚਾਚਾ ਵੀ।
ਆ ਸੌਦਾ ਲੈ ਤੇ ਇੱਥੇ ਰੁਕਣਾ ਸਾਰਿਆਂ ਉਹਨਾਂ ਘਰ ਚ ਲੈ
ਅਰੇ,
ਸਾਰਿਆਂ ਫੋਟੋ। ਗੁਰਜੀਤ ਸਿੰਘ।
ਠੀਕ ਹੈ ਭੈਣ ਜੀ।
ਹਾਂ।
ਆ ਜਾਓ ਭਾਈ ਜੀ, ਆ ਲਓ।
ਹੁਣ ਕਰਨਾ ਤੁਹਾਡਾ ਵੀ।
ਤਿੰਨ ਦੋ ਮੈਡਮ ਜੀ, ਪੰਜ ਪੈਂਡਿੰਗ ਵਿੱਚ ਘਰ ਰਹਿ ਗਏ।
ਉਹਨਾਂ ਆਖਿਆ ਮੋਬਾਈਲ ਕਿਹੜੇ ਰਹਿੰਦੇ ਨੇ? ਕਿਹੜੇ ਉਹ ਰਹਿੰਦੇ ਦੂਜੇ ਹੁਣ ਆਖਿਆ ਆ
ਦੋ
ਜਿਹੜੇ ਪੰਜ ਪਰਿਵਾਰ
ਜਾਓ।
ਦੋ ਦੋ ਰਹੇ ਗਏ, ਦੋ ਬਲਵੰਤ ਕੇ ਰੱਖ ਦੀਏ।
ਰਹਿ ਗਏ ਨਾ, ਉਹਨਾਂ ਦੇ ਘਰੇ ਦੇ ਆਵਾਂਗੇ।
ਹੈਂ?
ਦੋ ਦੋ ਬਲਵੰਤ ਕੇ।
ਹਾਂ, ਉਹ ਹੀ ਰੱਖ ਦੇ।
ਵੀਰੇ, ਕੋਈ ਨਹੀਂ, ਜਿਵੇਂ ਲੱਗਦਾ ਚੰਗਾ ਕੋਈ ਰਹਿ ਕੇ ਭਾਵੇਂ ਇੱਕ ਤੇ ਦੋ ਦੋ ਦੇ ਦੋ।
ਆ ਮੈਂ ਕਰਾ ਦੇ ਸਾਰੇ ਨੇ ਥੋੜਾ।
ਇੱਕ ਪਾਲਾ ਸਿੰਘ। ਇਹ ਰੇਤੇ ਵਾਲੀ ਪੈਣੀ ਦੇ ਨੇ ਆਪਣੇ।
ਪਾਲਾ ਸਿੰਘ।
ਹਾਂ, ਦੇ ਦੋ, ਦੇ ਦੋ।
ਠੀਕ ਹੈ।
ਉਧਰ ਦੇਖੋ ਮਾਨਵ, ਥੋੜਾ ਵੀਰੇ ਸਕੂਲ ਸਿੱਖੀ ਸਕੂਲ ਥੋੜਾ ਦੇ ਦੋ, ਥੋੜਾ ਪਿੱਛੇ ਪੈ। ਗੁਰਜੰਡ ਨਾਲ ਆਇਆ ਤੂੰ, ਨਾਲ ਹੋ ਫੋਟੋ ਪਤਾ ਚੱਲੇ।
ਸਾਵਣ ਸਿੰਘ।
ਦੇਖੋ ਜੀ, ਤੁਹਾਡੇ ਕੋਲ ਸਾਨੂੰ ਆ ਲੈ ਕੇ ਆਏ ਨੇ ਬੰਦੇ ਆ ਗੁਰਜੰਡਰ ਹੀ ਤੇ ਉਧਰੋਂ ਮੈਂਬਰ ਸਾਹਿਬ।
ਗੁਰਜੰਟ ਜੀ ਨੇ, ਮਹਿੰਦਰ ਜੀ ਨੇ ਫੋਨ ਕੀਤਾ ਸਾਨੂੰ ਵੀ ਸਾਡੇ ਆਹ ਬੰਦੇ ਇੱਥੇ ਫਸੇ ਹੋਏ ਨੇ ਬਾੜ ਵਿੱਚ ਤੇ ਅਸੀਂ ਆ ਲੈ ਕੇ ਪਹੁੰਚੇ ਹਾਂ ਜੀ।
ਲਿਖੀ ਹੁਣ ਮੈਡਮ ਮੋਰੀ ਆ ਨਾਲੇ ਦਿਨ ਜਾਂਦਾ ਹੈ।
ਬਸ ਨੋਟ ਕਰਦੇ ਜਾਓ ਤੁਸੀਂ।
ਲੈ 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 ਲੈ।
ਲੈ ਲੈ।
ਤੂੰ ਇੱਕ ਰਹਿਣ ਦੇਖ ਰਹੀ ਇਹਨੂੰ ਫੜਨ ਦੇ ਭਰਾ।
ਕੋਈ ਨਹੀਂ, ਉਹ ਲਈ ਜਾ, ਲਈ ਜਾ ਯਾਰ।
ਕੋਈ ਨਹੀਂ,
ਵਾਧੂ ਯਾਰ, ਵਾਧੂ।
ਕੋਈ ਗੱਲ ਨਹੀਂ, ਵਾਧੂ ਗਿਆ।
ਲੈ ਜਾਓ, ਲੈ ਜਾਓ। ਆ ਜਾਓ ਵੀਰੇ, ਆ ਜਾਓ।
ਤਿੰਨ ਗੱਡੀਆਂ ਲੋਡ ਕਰਕੇ ਲੈ ਲੈ, ਕੋਈ ਦਿੱਕਤ ਨਹੀਂ।
ਲਓ ਵੀਰੇ।
ਹੋਰ ਕਿਹੜਾ ਰੇਤੇ ਦਾ ਉਹ ਕਰਮ ਹੋਰੀ ਲੈ ਕੋਨੀ?
ਕਰਮਾ ਲੈ ਗਿਆ, ਕਰਮਾ ਲੈ ਗਿਆ।
ਕਰਮਾ ਲੈ ਗਿਆ, ਹਾਂ।
ਲੈ ਜਾ, ਲੈ ਜਾ। ਪੁੱਛਿਆ ਮਾੜਾ ਯਾਰ।
ਅੱਜ ਢਾਣੀ ਸੱਦਾ ਸਿੰਘ ਤੇ ਇਹਦੇ ਨਾਲ ਲੱਗਦੀਆਂ ਢਾਣੀਆਂ ਦੇ ਵਿੱਚ ਪਹੁੰਚੇ ਹਾਂ, ਜਿੱਥੇ ਹੜ੍ਹਾਂ ਦੇ ਪਾਣੀ ਕਰਕੇ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੋਇਆ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਘਰ ਨੇ, ਉਹ ਜਿਹੜੇ ਨੇ ਪਾਣੀ ਵਿੱਚ ਡੁੱਬੇ ਹੋਏ ਨੇ ਔਰ ਉਹਨਾਂ ਦਾ ਕੰਸਰਨ ਜਿਹੜਾ ਸ਼ਹਿਰ ਦੇ ਨਾਲ ਟੁੱਟ ਚੁੱਕਿਆ ਹੈ। ਔਰ ਇਹਦੇ ਨਾਲ ਹੀ ਜਿਹੜਾ ਇਹ ਝੋਨੇ ਦੀ ਫਸਲ ਹੈ, ਉਹਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈ। ਔਰ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਕਿਸਾਨਾਂ ਦੀ ਜਿਹੜੀ ਨੁਕਸਾਨ ਹੋਇਆ ਹੈ, ਉਹਦੀ ਭਰਪਾਈ ਕਰਨੀ ਬਹੁਤ ਮੁਸ਼ਕਿਲ ਹੈ। ਔਰ ਮੈਂ ਜਿਹੜੀ ਲਗਾਤਾਰ ਔਰ ਮੇਰੀ ਟੀਮ ਜਿਹੜੀ ਲਗਾਤਾਰ ਉਪਰਾਲੇ ਕਰ ਰਹੀ ਹੈ ਕਿ ਇਹਨਾਂ ਤੱਕ ਪਹੁੰਚ ਕਰਕੇ ਰਾਸ਼ਨ ਔਰ ਹੋਰ ਵੀ ਲੋੜੀਂਦਾ ਸਮਾਨ ਜਿਹੜਾ ਇਹਨਾਂ ਨੂੰ ਜ਼ਰੂਰਤ ਹੈ, ਉਹਨਾਂ ਤੱਕ ਪਹੁੰਚਾਇਆ ਜਾਵੇ। ਮੈਂ ਅੱਜ ਆਪਣੀ ਟੀਮ ਦੇ ਨਾਲ ਇੱਥੇ ਪਹੁੰਚੀ ਹਾਂ ਢਾਣੀ ਸੱਦਾ ਸਿੰਘ ਤੱਕਨ ਔਰ ਨਾਲ ਲੱਗਦੇ ਢਾਣੀਆਂ ਦੇ ਵਿੱਚ, ਜਿੱਥੇ ਇਹਨਾਂ ਦੇ ਘਰ ਘਰ ਪਹੁੰਚ ਕੇ ਬੇੜੀ ਦੇ ਜ਼ਰੀਏ ਜਿਹੜਾ ਰਾਸ਼ਨ ਜਿਹੜਾ ਪਹੁੰਚਾਇਆ ਗਿਆ ਹੈ ਔਰ ਹੋਰ ਵੀ ਜਿਹੜਾ ਸਮਾਨ ਜ਼ਰੂਰੀ ਸੀ, ਦੁੱਧ ਵਗੈਰਾ, ਉਹ ਵੀ ਇਹਨਾਂ ਨੂੰ ਦਿੱਤਾ ਗਿਆ ਹੈ, ਤਾਂ ਕਿ ਇਹ ਜਿਹੜੇ ਨੇ ਇਸ ਤਰ੍ਹਾਂ ਦੀਆਂ ਸਹੂਲਤਾਂ ਤੋਂ ਵੰਚਿਤ ਨਾ ਰਹਿ ਜਾਣ। ਔਰ ਮੁਸੀਬਤ ਦੀ ਘੜੀ ਹੈ, ਇਹ ਕਿਸੇ ਤੇ ਵੀ ਆ ਸਕਦੀ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਮੁਸੀਬਤ ਦੇ ਵਿੱਚ ਜਿਹੜੀ ਖੜੇ ਹੋਣਾ ਸਾਡਾ ਇੱਕ ਫਰਜ਼ ਬਣਦਾ ਹੈ ਔਰ ਇੱਕ ਸਮਾਜ ਸੇਵੀ ਹੋਣ ਦੇ ਨਾਤੇ, ਕਾਉਂਸਲਰ ਹੋਣ ਦੇ ਨਾਤੇ ਇਹ ਮੇਰਾ ਔਰ ਮੇਰੀ ਜਿਹੜੀ ਪੂਰੀ ਟੀਮ ਦਾ ਇੱਕ ਫਰਜ਼ ਬਣਦਾ ਹੈ ਕਿ ਅੱਜ ਅਸੀਂ ਦੁੱਖ ਦੀ ਘੜੀ ਦੇ ਵਿੱਚ ਇਹਨਾਂ ਸਾਰਿਆਂ ਦੇ ਨਾਲ ਜਿਹੜਾ ਇਹ ਸ਼ਾਮਿਲ ਹੋਈਏ। ਔਰ ਪਰਮਾਤਮਾ ਨੇ ਜੋ ਵਿਪਤਾ ਪਾਈ ਹੈ ਇਹਨਾਂ ਸਰਹੱਦੀ ਇਲਾਕਿਆਂ ਦੇ ਵਿੱਚ, ਮੈਂ ਇਹੀ ਕਹਾਂਗੀ ਕਿ ਪਰਮਾਤਮਾ ਜਿਹੜਾ ਮਿਹਰ ਕਰੇ ਔਰ ਜਿਹੜੀ ਵਿਪਦਾ ਹੈ ਉਹ ਜਲਦੀ ਜਿਹੜੀ ਟਾਲ ਦੇਵੇ।
ਸਰਹੱਦੀ ਖੇਤਰ ਵਿੱਚ ਫਿਰ ਇੱਕ ਵਾਰੀ ਪਹੁੰਚੇ ਹਾਂ। ਤੁਸੀਂ ਦੇਖ ਹੀ ਰਹੇ ਹੋ ਪਿਛਲੇ ਕਾਫੀ ਦਿਨਾਂ ਤੋਂ ਜੋ ਆ ਮਾਰ ਸਰਹੱਦੀ ਖੇਤਰ ਨੂੰ ਪਈ ਹੈ ਤੇ ਉਹਦੇ ਵਿੱਚ ਜੋ ਪੂਜਾ ਮੈਡਮ ਵੱਲੋਂ ਜਾਂ ਪੂਜਾ ਮੈਡਮ ਦੀ ਟੀਮ ਵੱਲੋਂ ਜੋ ਪ੍ਰਯਾਸ ਹੋ ਸਕਦਾ ਹੈ, ਉਹ ਵੱਧ ਤੋਂ ਵੱਧ ਕੀਤੇ ਜਾ ਰਹੇ ਨੇ। ਅੱਜ ਨੂਰ ਸ਼ਾਹ ਦੇ ਨਾਲ ਲੱਗਦੀਆਂ ਢਾਣੀਆਂ ਤੇ ਘੁਰਕੇ ਦੇ ਨਾਲ ਲੱਗਦੀਆਂ ਢਾਣੀਆਂ ਤੇ ਢਾਣੀ ਸੱਦਾ ਸਿੰਘ ਦੇ ਵਿੱਚ ਆਏ ਹਾਂ ਤੇ ਇੱਥੇ ਅੱਜ ਤਿੰਨ ਦਰਿਆ ਪਾਰ ਕਰਕੇ ਕਿਸ਼ਤੀ 'ਚ ਸਵਾਰ ਹੋ ਕੇ ਰਾਸ਼ਨ ਦੀ ਸੇਵਾ ਤੇ ਦੁੱਧ ਦੀ ਸੇਵਾ ਕੀਤੀ ਗਈ ਹੈ। ਤੇ ਮੈਂ ਪੂਜਾ ਮੈਡਮ ਦਾ ਬਹੁਤ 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 ਧੰਨਵਾਦ ਕਰਦਾ ਕਿ ਉਹਨਾਂ ਦੀ ਟੀਮ ਦਾ ਧੰਨਵਾਦ ਕਰਦਾ ਜੋ ਇਸ ਹਾਲਾਤ ਵਿੱਚ ਤੇ ਜਿੱਥੇ ਕਿ ਸਾਡੇ ਲੋਕਾਂ ਦੇ ਘਰ ਡੁੱਬ ਚੁੱਕੇ ਨੇ, ਉਹਨਾਂ ਨੂੰ ਅੱਜ ਹਰੇਕ ਚੀਜ਼ ਦੀ ਲੋੜ ਹੈ। ਤੇ ਮੈਂ ਇੱਕ ਵਾਰੀ ਫੇਰ ਇਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਇੰਨੇ ਮਾਰ ਪੈਣ ਤੋਂ ਬਾਅਦ ਹੀ ਇਹ ਵਿਚਾਰੇ ਆਪਦੇ ਘਰਾਂ 'ਚ, ਆਪਦੀ ਛੱਤਾਂ ਤੇ ਮੌਜੂਦ ਨੇ, ਘਰ ਛੱਡ ਕੇ ਨਹੀਂ ਗਏ। ਤੇ ਸਾਡੇ ਵੱਲੋਂ ਇਹਨਾਂ ਨੂੰ ਹਰੇਕ ਚੀਜ਼ ਮੁਹੱਈਆ ਕਰਾਈ ਜਾਏਗੀ ਤੇ ਕਰਵਾਈ ਵੀ ਜਾ ਰਹੀ ਹੈ। ਤੇ 956316363000 ਨੰਬਰ ਹੈ, ਹਰੇਕ ਜਗ੍ਹਾ ਸਾਡੀ ਪਹੁੰਚ ਕੀਤੀ ਜਾਏਗੀ। ਜੇ ਕੋਈ ਕਿਸੇ ਜਗ੍ਹਾ ਰਹਿ ਵੀ ਗਿਆ ਤੇ 956316363000 ਸਾਡਾ ਨੰਬਰ ਹੈ ਤੇ ਤੁਸੀਂ ਸਾਨੂੰ ਕੰਸਰਨ ਕਰ ਸਕਦੇ ਹੋ।
ਜ਼ਰੂਰਤ ਦਾ ਸਮਾਨ ਲੈ ਕੇ ਆਏ ਨੇ, ਜਿਹੜਾ ਆਮ ਹੁਣ ਰਸਤੇ ਸਾਰੇ ਪਾਸੇ ਬੰਦ ਹੋਏ ਪਏ ਨੇ, ਕੁਝ ਖਾਣ ਨੂੰ ਨਹੀਂ ਗਾ ਸੀ ਰੋਟੀ ਨਾਲ ਨਾ, ਬੱਚੇ ਹੀ ਭੁੱਖੇ ਬੈਠੇ, ਸਭ ਕੁਝ ਦੇਣ ਪਹੁੰਚਾਉਣ ਆਏ ਨੇ ਸਹਾਇਤਾ ਲਈ। ਰਸੋਈ ਦਾ ਸਭ ਸਮਾਨ ਮਿਲਿਆ ਜੀ।
ਰਾਸ਼ਨ ਲੈ ਤੇ ਪਹੁੰਚੇ ਨੂੰ, ਹੋਰ ਸਾਡੇ ਕੋਲ ਕੋਈ ਨਹੀਂ ਪਹੁੰਚਾ। ਸਾਡੀ ਇਹਨੇ ਸਹਾਇਤਾ ਕੀਤੀ ਹੈ ਨਾਲ ਫੁੱਲ ਟੀਮ ਨੂੰ ਲੈ ਤੇ ਦਰਿਆ ਪਾਰ ਕਰਕੇ ਬੇੜੀ ਤੇ ਜਾ ਤੇ ਸਹਾਇਤਾ ਇਹਨਾਂ ਸਾਡੀ ਕੀਤੀ ਹੈ। ਕਿੱਥੋਂ ਲਾਏ ਤੇ ਚੱਲ ਤੇ 2 ਕਿਲੋਮੀਟਰ ਦਰਿਆ ਤੇ ਬੇੜੀ ਤੇ ਜਾ ਤੇ ਇਹਨਾਂ ਸਾਡੀ ਸਹਾਇਤਾ ਕੀਤੀ।
ਇਹ ਸੌਦਾ ਵੰਡਣ ਆਏ ਨੇ, 150, 200 ਦੇ ਘਰ ਦੇ ਕਰੀਬ ਸੌਦਾ ਲਿਆਂਦਾ ਨੇ। ਇਹ ਸਾਡੇ ਸੇਵਾ ਵਾਸਤੇ ਇਹ ਬੇੜੀ ਤੇ ਜੀ, ਇਹ 30 35 ਫੁੱਟ ਹੈਗਾ ਜੀ। ਜਿਹੜੇ ਸਾਡੇ ਸੰਜੋਗ ਦੇ ਪਿੱਛੇ ਆਏ ਨੇ ਵਿਚਾਰੇ, ਡੁੱਬਣ ਲੁੜਨ ਕੁਛ ਹੋਵੇ, ਪੂਰੇ ਹੈਗੇ ਬਨਾਵਟੀ ਵੰਝ ਲਾ ਤੇ ਆਏ ਨੇ ਨਾ ਚੱਪੂ ਬੇੜੀ ਦੇ। ਕੱਲ ਦੇ ਆਖੇ ਉਹ ਕਿ ਲਿਸਟ ਬਣੇ ਦੀ ਪੈੜ ਤੇ ਲਖੀਵਣ ਦੇ ਫਿਰ ਮਿਲਣ ਦੇ ਉਹਨਾਂ ਨੂੰ, ਭਾਵੇਂ ਇਹਦੇ ਸਾਰੇ ਡੁੱਬ ਜਾਈਏ। ਬੇੜੀ ਨਹੀਂ, ਚੱਪੂ ਨਹੀਂ ਹੈਗੇ ਨਾ, ਵਾਂਝਾ ਬਨਾਵਟੀ ਲਾਇਆ ਤੇ ਲਾਈ ਫਿਰਨੇ ਆਪਦੇ ਕੋਲ।